ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਚੈਨਲ ਤੇ। ਸ਼ੁਰੂ ਕਰਦੇ ਹਾਂ ਕਹਾਣੀ ਕਹਾਣੀ ਦੂਸਰਾ ਪਹਿਲੂ ਭਾਗ ਦੋ, ਲੇਖਕ ਰਘਵੀਰ ਵੜੈਚ। ਜਿਵੇਂ ਹੀ ਢਿਮਰੀ ਨੇ ਆ ਕੇ ਚਾਹ ਪੀਣ ਲਈ ਕਿਹਾ, ਦਿਲਜਾਨ ਉੱਠ ਕੇ ਚੁੱਲ੍ਹੇ ਕੋਲ ਚਲੀ ਗਈ ਅਤੇ ਸਰਦਾਰਾਂ ਦੇ ਘਰੋਂ ਆਈ ਸਬਜ਼ੀ ਜੋ ਕਿ ਗਰਮ ਕਰਨ ਲਈ ਰੱਖੀ ਹੋਈ ਸੀ ਨੂੰ ਲਾਹ ਕੇ ਚਾਹ ਚੜ੍ਹਾ ਦਿੱਤੀ। ਚਾਹ ਦਾ ਪਾਣੀ ਰਿੱਝਣ ਨੂੰ ਅਜੇ ਵਕਤ ਸੀ। ਉਹ ਪਤੀਲੀ ਵਿੱਚ ਝਾਕਦੀ ਝਾਕਦੀ ਯਾਦਾਂ ਵਿੱਚ ਖੋ ਗਈ। ਉਸ ਨੂੰ ਯਾਦ ਆ ਰਿਹਾ ਹੈ ਜਦੋਂ ਉਹ ਛੋਟੀ ਜਿਹੀ ਸੀ, ਉਸ ਦੇ ਪਿਤਾ ਜੀ ਨੇ ਜਦੋਂ ਵੀ ਬਾਹਰੋਂ ਆਉਣਾ, ਉਸ ਨੇ ਜਾ ਕੇ ਭੱਜ ਕੇ ਉਸ ਦੀ ਗੋਦੀ ਚੜ੍ਹ ਜਾਣਾ ਤੇ ਪਿਤਾ ਜੀ ਨੇ ਉਸ ਨੂੰ ਘੁੱਟ ਕੇ ਸੀਨੇ ਨਾਲ ਲਾ ਲੈਣਾ ਤੇ ਕਹਿਣਾ, ਮੇਰਾ ਸੋਹਣਾ ਮੋਹਣਾ, ਮੇਰਾ ਲੱਡੂ ਪੇੜਾ, ਮੇਰੀ ਚਿੜੀ, ਮੇਰਾ ਦਿਲ, ਮੇਰੀ ਜਾਨ, ਮੇਰੀ ਦਿਲਜਾਨ। ਕਿੰਨੇ ਨਾਮ ਰੱਖੇ ਹੋਏ ਸੀ ਜੱਗੇ ਨੇ ਦਿਲਜੀਤ ਦੇ। ਉਹ ਸਮੇਂ ਨੂੰ ਯਾਦ ਕਰਕੇ ਦਿਲਜਾਨ ਦੀ ਭੁੱਬ ਨਿਕਲ ਗਈ। ਉਸ ਨੂੰ ਲੱਗਿਆ ਜਿਵੇਂ ਜੱਗੇ ਨੇ ਉਸ ਨੂੰ ਆਵਾਜ਼ ਮਾਰੀ ਹੋਵੇ। ਉਸ ਨੇ ਅੱਖਾਂ ਸਾਫ਼ ਕਰਕੇ ਇੱਧਰ ਉੱਧਰ ਦੇਖਿਆ ਤਾਂ ਪਤਾ ਲੱਗਿਆ ਪਤੀਲੀ ਵਿੱਚ ਪਾਣੀ ਰਿੱਝਣ ਲੱਗ ਪਿਆ। ਪਾਣੀ ਵਿੱਚ ਪੱਤੀ ਗੁੜ ਪਾਉਂਦੀ ਨੂੰ ਯਾਦ ਆਇਆ, ਜਦੋਂ ਜੱਗੇ ਨੂੰ ਪੁਲਿਸ ਨੇ ਮਾਰਿਆ ਸੀ, ਉਹ ਸੱਤਵੀਂ ਵਿੱਚ ਪੜ੍ਹਦੀ ਸੀ। ਜੱਗੇ ਤੋਂ ਬਾਅਦ ਪੜ੍ਹਾਈ ਛੱਡ ਕੇ ਉਹ ਆਪਣੀ ਮਾਂ ਨਾਲ ਲੋਕਾਂ ਦੇ ਘਰਾਂ ਵਿੱਚ ਕੰਮ ਕਰਨ ਜਾਂਦੀ ਹੁੰਦੀ ਸੀ। ਉਸ ਨੂੰ ਯਾਦ ਆ ਰਿਹਾ ਹੈ, ਸਰਦਾਰਨੀ ਨੇ ਇੱਕ ਦਿਨ ਉਸ ਵੱਲ ਵੇਖਦੀ ਨੇ ਕਿਹਾ ਸੀ, ਕਰਤਾਰੋ, ਤੇਰੀ ਆਹ ਕੁੜੀ ਨੂੰ ਉੱਠਣ ਬੈਠਣ, ਗੱਲ ਕਰਨ ਦਾ ਬਹੁਤ ਸਲੀਕਾ ਹੈ। ਸੁੱਖ ਨਾਲ ਸੋਹਣੀ ਸੁਨੱਖੀ ਵੀ ਬਹੁਤ ਹੈ। ਨੈਣ ਨਕਸ਼ ਜਮਾਂ ਤੇਰੇ ਤੇ ਗਏ ਨੇ। ਕੱਦ ਕਾਠ ਪਿਓ ਵਾਲਾ ਹੈ। ਜੇ ਤੂੰ ਇਸ ਕੁੜੀ ਨੂੰ ਪੜ੍ਹਨ ਭੇਜੇਂ ਤਾਂ ਇਹ ਕੁੜੀ ਤੇਰੀ ਤਕਦੀਰ ਬਦਲ ਸਕਦੀ ਹੈ। ਸਰਦਾਰਨੀ ਜੀ, ਜੱਗੇ ਦੇ ਜਾਣ ਬਾਅਦ ਸਾਨੂੰ ਤਾਂ ਰੋਟੀ ਦੇ ਲਾਲੇ ਪਏ ਹੋਏ ਨੇ। ਇੱਕ ਡੰਗ ਦੀ ਖਾਧੀ ਨਹੀਂ ਹੁੰਦੀ, ਦੂਜੇ ਡੰਗ ਦਾ ਫਿਕਰ ਵੱਢ-ਵੱਢ ਖਾਣ ਲੱਗ ਪੈਂਦਾ। ਇਹਨਾਂ ਪਿਓ ਬਾਰਿਆਂ ਨੂੰ ਕਿਹੜੀਆਂ ਪੜ੍ਹਾਈਆਂ, ਮਾਂ ਜਵਾਬ ਦਿੰਦੀ ਬੋਲੀ ਸੀ। ਉਰੇ ਆ ਪੁੱਤ, ਤੇਰਾ ਪੜ੍ਹਨ ਨੂੰ ਜੀਅ ਕਰਦਾ? ਸਰਦਾਰਨੀ ਨੇ ਉਸ ਨੂੰ ਕੋਲ ਬੁਲਾ ਕੇ ਪੁੱਛਿਆ ਸੀ। ਕਰਤਾਰੋ ਵੱਲ ਦੇਖਦੀ ਦਿਲਜਾਨ ਨੇ ਕਿਹਾ ਸੀ, ਜੀ ਬੀਬੀ। ਮੇਰੇ ਪਿਤਾ ਜੀ ਦੀ ਵੀ ਇਹੋ ਤਮੰਨਾ ਸੀ ਕਿ ਮੈਂ ਪੜ੍ਹ ਲਿਖ ਕੇ ਕੋਈ ਅਫਸਰ ਬਣ ਜਾਵਾਂ। ਸਰਦਾਰਨੀ ਦਿਲਜਾਨ ਦਾ ਸਿਰ ਪਲੋਸਦੀ ਬੋਲੀ ਸੀ, ਜੇ ਤੂੰ ਦਿਲ ਲਾ ਕੇ ਪੜ੍ਹਾਈ ਕਰੇਂਗੀ ਤਾਂ ਤੇਰਾ ਸਾਰਾ ਪੜ੍ਹਾਈ ਦਾ ਖਰਚਾ ਮੈਂ ਕਰਾਂਗੀ। ਇਸ ਤਰ੍ਹਾਂ ਉਸਨੇ ਬਾਰ੍ਹਵੀਂ ਤੱਕ ਦੀ ਪੜ੍ਹਾਈ ਪੂਰੀ ਕਰੀ ਸੀ, ਉਹ ਵੀ ਪਹਿਲੇ ਦਰਜੇ ਵਿੱਚ। ਸੋਚਾਂ ਵਿੱਚ ਪਈ ਦਿਲਜਾਨ ਨੂੰ ਇਹ ਵੀ ਯਾਦ ਨਹੀਂ ਰਿਹਾ ਕਿ ਉਸਨੇ ਚਾਹ ਵਿੱਚ ਗੁੜ ਪਾਈ ਹੈ ਕਿ ਨਹੀਂ। ਉਸਨੇ ਚਾਹ ਵਿੱਚ ਦੁਬਾਰਾ ਗੁੜ ਪਾ ਦਿੱਤਾ। ਚਾਹ ਵਿੱਚ ਦੁੱਧ ਪਾਉਂਦੀ ਨੂੰ ਯਾਦ ਆਇਆ, ਇੱਕ ਦਿਨ ਜਦੋਂ ਉਹ ਸਰਦਾਰਾਂ ਦੇ ਘਰ ਮਾਂ ਦੀ ਮਦਦ ਕਰਨ ਲਈ ਉਸ ਨਾਲ ਗਈ ਸੀ ਤਾਂ ਸਰਦਾਰਾਂ ਦੇ ਮੁੰਡੇ ਨੇ ਆਪਣੇ ਦੋਸਤ ਨਾਲ ਗੱਲ ਕਰਦੇ ਨੇ ਕਿਹਾ ਸੀ, ਓਏ ਇਹ ਤਾਂ ਪੁਰਜਾ ਹੀ ਬਣਦੀ ਜਾਂਦੀ ਐ, ਕਿਸੇ ਦਿਨ ਰੱਬ ਦਾ ਨਾਮ ਲੈ ਕੇ ਚੱਕ ਲੈਣੀ ਐ। ਜਮਾਂ ਪਹਿਲੇ ਤੋੜ ਦੀ ਦਾਰੂ ਵਰਗੀ ਐ ਮੇਰੇ ਸਾਲੇ ਦੀ।
ਇਹ ਤਾਂ ਨਹੀਂ ਕਿ ਉਸ ਨੂੰ ਸਮਝ ਨਹੀਂ ਆ ਰਹੀ ਸੀ ਉਹ ਕੀ ਕਹਿ ਰਹੇ ਹਨ, ਪਰ ਉਹ ਇਹ ਨਹੀਂ ਸਮਝ ਪਾ ਰਹੀ ਸੀ ਜਿਸ ਨੂੰ ਉਹ ਵੀਰੇ-ਵੀਰੇ ਕਹਿੰਦੀ ਰਹਿੰਦੀ ਸੀ, ਉਹ ਉਸ ਬਾਰੇ ਇਹ ਸਭ ਕਿਵੇਂ ਬੋਲ ਸਕਦਾ ਹੈ। ਹੱਦ ਤਾਂ ਉਦੋਂ ਹੋ ਗਈ ਸੀ ਜਦੋਂ ਇੱਕ ਵਾਰ ਉਸ ਨੂੰ ਕਮਰੇ ਵਿੱਚ ਪੋਚਾ ਲਾਉਂਦੀ ਨੂੰ ਸਰਦਾਰਾਂ ਦੇ ਮੁੰਡੇ ਨੇ ਆ ਕੇ ਪਿੱਛੋਂ ਫੜ ਲਿਆ ਸੀ ਤੇ ਜੱਫੀ ਵਿੱਚ ਲੈਂਦਾ ਬੋਲਿਆ ਸੀ, "ਤੂੰ ਮੇਰੇ ਨਾਲ ਸੈੱਟ ਹੋ ਜਾ, ਪੈਸੇ ਨਾਲ ਤਾਂ ਨਹਾ ਦਿਊਂ ਤੈਨੂੰ।" ਉਹ ਉਸ ਨੂੰ ਚੁੰਮਣ ਲੱਗਿਆ ਸੀ ਤਾਂ ਦਿਲਜਾਨ ਨੇ ਆਪਣੇ ਮੂੰਹ ਨੂੰ ਹੱਥਾਂ ਨਾਲ ਢੱਕਦੀ ਨੇ ਕਿਹਾ ਸੀ, "ਵੀਰੇ, ਮੈਂ ਬੀਬੀ ਜੀ ਨੂੰ ਦੱਸ ਦਿਊਂ।" ਸਰਦਾਰਾਂ ਦੇ ਅਹਿਸਾਨ ਥੱਲੇ ਦੱਬੀ ਹੋਈ ਘਰੇ ਆ ਕੇ ਆਪਣੇ ਪਿਤਾ ਨੂੰ ਯਾਦ ਕਰਕੇ ਬਹੁਤ ਰੋਈ ਸੀ। ਸੋਚਾਂ ਵਿੱਚ ਡੁੱਬੀ ਨੂੰ ਪਤਾ ਹੀ ਨਹੀਂ ਲੱਗਿਆ ਕਦੋਂ ਚਾਹ ਉੱਬਲ ਗਈ। ਚਾਹ ਚੁੱਲ੍ਹੇ ਤੋਂ ਲਾਹ ਕੇ ਗਲਾਸਾਂ ਵਿੱਚ ਪਾ ਕੇ ਦਿਲਜਾਨ ਅੰਦਰ ਲੈ ਗਈ। ਦਿਲਜਾਨ ਨੂੰ ਆਉਂਦੀ ਦੇਖ ਗੱਲਾਂ ਕਰਦੇ ਢਿਮਰੀ ਤੇ ਕਰਤਾਰੋ ਚੁੱਪ ਹੋ ਗਏ ਅਤੇ ਦਿਲਜਾਨ ਨੂੰ ਲੱਗਿਆ ਜਿਵੇਂ ਉਹਨਾਂ ਨੇ ਆਪਣੀ ਗੱਲ ਬਦਲ ਲਈ ਹੋਵੇ। ਚਾਹ ਦੀ ਘੁੱਟ ਭਰਦਾ ਢਿਮਰੀ ਬੋਲਿਆ, "ਤੂੰ ਯੂ ਤਾਂ ਜਲੇਬੀਆਂ ਕੀ ਚਾਸ ਬਣਾ ਲਈ।" ਚਾਹ ਪੀ ਕੇ ਢਿਮਰੀ ਤਾਂ ਚਲੇ ਗਿਆ। ਸਾਰਾ ਦਿਨ ਕਰਤਾਰੋ ਦਿਲਜਾਨ ਨਾਲ ਕੋਈ ਗੱਲ ਕਰਨ ਦੀ ਕੋਸ਼ਿਸ਼ ਕਰਦੀ ਰਹੀ, ਪਰ ਉਸਦਾ ਹੌਸਲਾ ਨਹੀਂ ਪਿਆ। ਰਾਤ ਨੂੰ ਪਈਆਂ ਤਾਂ ਦਿਲਜਾਨ ਨੇ ਆਪ ਹੀ ਪੁੱਛ ਲਿਆ, "ਸਵੇਰੇ ਕੀ ਗੱਲ ਕਰਨ ਆਇਆ ਸੀ ਢਿਮਰੀ ਮਾਮੂ, ਉਦੋਂ ਦੀ ਚੁੱਪ-ਚੁੱਪ ਕਿਉਂ ਹੈ? ਮਾਂ, ਦੱਸ ਨਾ ਤੂੰ।" "ਨਹੀਂ ਧੀਏ, ਕੁਝ ਨਹੀਂ, ਉਹ ਤਾਂ ਢਿਮਰੀ ਸਲਾਹ ਕਰਨ ਆਇਆ ਸੀ। ਉਹ ਤਾਂ ਐਂ ਕਹਿੰਦਾ ਸੀ ਬਈ।" ਗੱਲ ਕਰਦੀ-ਕਰਦੀ ਕਰਤਾਰੋ ਗੱਲ ਬਦਲ ਗਈ, "ਧੀਏ, ਕਾਹਦਾ? ਗਰੀਬ ਦੀ ਕਾਹਦੀ ਜ਼ਿੰਦਗੀ? ਜੇ ਆਹ ਢਿੱਡ ਨਾ ਲਾਇਆ ਹੁੰਦਾ ਰੱਬ ਨੇ ਤਾਂ ਐਨਾ ਤੰਗ ਨਾ ਹੋਣਾ ਪੈਂਦਾ। ਖਸਮਾਂ ਖਾਣਾ ਇਹੀ ਨਹੀਂ ਭਰਦੀ ਪੂਰੀ ਉਮਰ, ਜਦੋਂ ਦੇਖੋ ਖਾਲੀ ਦਾ ਖਾਲੀ। ਕਿਸ ਪੁੱਠੀ ਦੌੜ ਵਿੱਚ ਪਾ ਦਿੱਤੀ ਆ ਰੱਬ ਨੇ ਦੁਨੀਆਂ। ਕੀ ਕੀਟ-ਪਤੰਗਾ, ਕੀ ਜਨੌਰ, ਸਭ ਨੂੰ ਆਹਰੇ ਲਾ ਰੱਖਿਆ ਰੱਬ ਨੇ ਢਿੱਡ ਲਾ ਕੇ।" ਦਿਲਜਾਨ ਮਾਂ ਕੋਲ ਪਈ ਸਭ ਸਮਝ ਰਹੀ ਹੈ। ਉਹ ਸਮਝ ਰਹੀ ਹੈ ਕੋਈ ਗੱਲ ਤਾਂ ਹੈ ਜੋ ਮਾਂ ਨੂੰ ਕਰਨੀ ਔਖੀ ਲੱਗ ਰਹੀ ਹੈ। ਉਸ ਨੇ ਫੇਰ ਉਲਟਾ ਕੇ ਪੁੱਛਿਆ, "ਆਹ ਦੱਸਣ ਆਇਆ ਸੀ ਢਿਮਰੀ ਕਿ ਉਸ ਦੇ ਢਿੱਡ ਲੱਗਿਆ ਹੋਇਆ ਤੇ ਉਹ ਉਸ ਤੋਂ ਬਹੁਤ ਤੰਗ ਹੈ?" "ਨਹੀਂ ਨਾ? ਉਹ ਗੱਲ ਦੱਸ ਜਿਹੜੀ ਤੁਸੀਂ ਕਰਦੇ-ਕਰਦੇ ਮੈਨੂੰ ਦੇਖ ਕੇ ਚੁੱਪ ਹੋ ਗਏ ਸੀ।" "ਉਹ ਨਾ ਧੀਏ, ਐਂ ਕਹਿੰਦਾ ਸੀ ਵੀ ਮੋਰ ਦੇ ਬੱਚੇ ਵਾਂਗੂੰ ਕੋਈ-ਕੋਈ ਰੰਗ ਨਿੱਖਰਨ ਲੱਗਿਆ ਦਿਲਜਾਨ ਉੱਤੇ। ਜਵਾਨੀ ਦੀ ਦਹਿਲੀਜ਼ ਉੱਤੇ ਪੈਰ ਰੱਖਦੀ ਬਹੁਤ ਸੁਨੱਖੀ ਨਿਕਲੀ ਹੈ ਦਿਲਜਾਨ। ਪਰ ਵਕਤ ਅਤੇ ਤਕਦੀਰ ਨੇ ਕੋਈ ਬਹੁਤੀ ਲਿਹਾਜ਼ ਨਹੀਂ ਰੱਖੀ ਦਿਲਜਾਨ ਨਾਲ। ਕਿਤੇ ਔੜ ਮਾਰੇ ਕਿਆਰੇ ਵਾਂਗ ਵਕਤ ਦੀ ਝੰਬੀ-ਝੰਬੀ ਵੀ ਨਜ਼ਰ ਆਉਂਦੀ ਹੈ। ਰਾਤ ਵਾਲੀ ਗੱਲ ਪਤਾ ਕਰਨ ਦੀ ਚਾਹਤ ਲੈ ਕੇ ਉੱਠੀ ਹੈ ਦਿਲਜਾਨ ਅਤੇ ਬਾਹਰ ਬੀਹੀ ਵਿੱਚ ਝਾੜੂ ਲਾਉਂਦੀ ਨੂੰ ਮਾਂ ਨੂੰ ਅੰਦਰ ਲੈ ਆਈ ਤੇ ਕਹਿਣ ਲੱਗੀ।
ਆਹ ਝਾੜੂ-ਝੂੜੂ ਤੂੰ ਬਾਅਦ 'ਚ ਲਾਵੀਂ, ਪਹਿਲਾਂ ਮੈਨੂੰ ਉਹ ਗੱਲ ਦੱਸ ਜੋ ਤੂੰ ਤੇ ਢਿਮਰੀ ਕਰਦੇ ਸੀ। ਕੀ ਕਹਿੰਦਾ ਸੀ ਉਹ? ਤੇਰੇ ਵੀਰ ਨੂੰ ਕੰਮ ਉੱਤੇ ਚਲਿਆ ਜਾਣ ਦੇ, ਫੇਰ ਕਰਦੇ ਹਾਂ ਬੈਠ ਕੇ ਗੱਲ। ਬਹੁਤ ਗੁੱਸੇ ਵਾਲਾ ਹੈ ਦਿਲਜਾਨ ਦਾ ਛੋਟਾ ਭਰਾ ਮੱਖਣ। ਘਰ ਵਿੱਚ ਬਹੁਤ ਘੱਟ ਬੋਲਦਾ ਹੈ। ਜਦੋਂ ਵੀ ਬੋਲਦਾ ਹੈ ਤਾਂ ਇਹੋ ਗੱਲ ਕਹਿੰਦਾ ਹੈ, ਜੇ ਬੁੜ੍ਹੀ ਨੇ ਸਾਨੂੰ ਸਾਡੀ ਜ਼ਮੀਨ ਦਾ ਹਿੱਸਾ ਨਹੀਂ ਦਿੱਤਾ ਤਾਂ ਇੱਕ ਅੱਧਾ ਮਰਿਆ ਲਓ। ਸਕੂਟਰ ਮੋਟਰਸਾਈਕਲ ਦਾ ਕੰਮ ਸਿੱਖ ਰਹੇ ਨੂੰ ਸਾਲ ਹੋ ਚੱਲਿਆ ਉਸਤਾਦ ਤਨਖ਼ਾਹ ਨਹੀਂ ਦਿੰਦਾ, ਬੱਸ ਕਦੇ ਕਦਾਈਂ ਜੇਬ ਖ਼ਰਚਾ ਦੇ ਦਿੰਦਾ ਹੈ। ਜਿਵੇਂ ਹੀ ਮੱਖਣ ਰੋਟੀ ਪਾਣੀ ਕਰ ਦੁਕਾਨ 'ਤੇ ਗਿਆ, ਦਿਲਜਾਨ ਫੇਰ ਸ਼ੁਰੂ ਹੋ ਗਈ। ਚੱਲ ਹੁਣ ਦੱਸ, ਕੱਲ੍ਹ ਤੁਸੀਂ ਕੀ ਘੁਸਰ-ਫੁਸਰ ਕਰ ਰਹੇ ਸੀ? ਆ ਜਾ, ਬਹਿ ਜਾ। ਕਰਤਾਰੋ ਮੰਜੇ ਉੱਤੇ ਬੈਠਦੀ ਬੋਲੀ। ਦਿਲਜਾਨ ਪੁੱਤ, ਦੇਖ ਸਾਲ ਹੋ ਗਿਆ ਤੇਰੇ ਵੀਰ ਨੂੰ ਕੰਮ ਸਿੱਖਦੇ ਨੂੰ, ਮਾਲਕ ਕੋਈ ਪੈਸਾ ਨਹੀਂ ਦਿੰਦਾ। ਮੈਨੂੰ ਜਿਹੜੇ ਪੈਸੇ ਮਿਲਦੇ ਨੇ, ਉਹਨਾਂ ਨਾਲ ਤਾਂ ਰੋਟੀ ਮਸਾਂ ਚੱਲਦੀ ਐ। ਘਰ ਨੂੰ ਚਲਾਉਣ ਲਈ ਕੁਝ ਹੋਰ ਕਰਨਾ ਪੈਣਾ। ਮੈਂ ਘਰ ਦੀ ਤੰਗੀ ਬਾਰੇ ਕਈ ਵਾਰ ਢਿਮਰੀ ਕੋਲ ਗੱਲ ਕਰੀ ਸੀ। ਉਹ ਕੱਲ੍ਹ ਇਹ ਕਹਿਣ ਆਇਆ ਸੀ। ਗੱਲ ਕਰਦੀ-ਕਰਦੀ ਕਰਤਾਰੋ ਰੁਕ ਗਈ ਤੇ ਅੱਗੇ ਬੋਲੀ, ਦੇਖ ਧੀਏ, ਮੈਨੂੰ ਗ਼ਲਤ ਨਾ ਸਮਝੀਂ। ਮੈਂ ਮਜਬੂਰ ਹੋ ਗਈ ਆਂ। ਨਾ ਮੇਰੀ ਗੱਲ ਦਾ ਗੁੱਸਾ। ਤੂੰ ਘਰ ਵਿੱਚੋਂ ਵੱਡੀ, ਤੈਨੂੰ ਵੀ ਕੰਮ ਕਰਨਾ ਪੈਣਾ। ਕਰਤਾਰੋ ਦਿਲਜਾਨ ਵੱਲ ਦੇਖਦੀ ਬੋਲੀ। ਜਿੰਨੀ ਪੜ੍ਹਾਈ ਮੈਂ ਕਰੀ ਹੋਈ ਐ, ਉਸ ਨਾਲ ਤਾਂ ਕੋਈ ਨੌਕਰੀ ਵੀ ਨਹੀਂ ਮਿਲਦੀ। ਮੈਂ ਕੀ ਕਈ ਵਾਰ ਸੋਚਿਆ ਤੇਰੀ ਮਦਦ ਕਰਾਂ, ਪਰ ਕਰਾਂ ਤਾਂ ਮੈਂ ਕੀ ਕਰਾਂ? ਦਿਲਜਾਨ ਆਪਣੀ ਮਜਬੂਰੀ ਜ਼ਾਹਿਰ ਕਰਦੀ ਬੋਲੀ। ਦੇਖ ਦਿਲਜਾਨ, ਨੌਕਰੀ ਤਾਂ ਇੱਥੇ ਚੰਗੇ ਭਲਿਆਂ ਨੂੰ ਨਹੀਂ ਮਿਲਦੀ। ਜਿਨ੍ਹਾਂ ਕੋਲ ਪੈਸੇ ਨੇ, ਸਿਫ਼ਾਰਸ਼ਾਂ ਨੇ, ਉਹ ਵਿਹਲੇ ਬੈਠੇ ਨੇ। ਕਰਤਾਰੋ ਹੌਸਲਾ ਕਰਦੀ ਬੋਲੀ। ਉਹ ਢਿਮਰੀ ਕਹਿੰਦਾ ਸੀ, ਉਸਦੇ ਕਿਸੇ ਜਾਣ-ਪਹਿਚਾਣ ਵਾਲੇ ਨੇ ਡੀ ਜੇ ਦਾ ਕੰਮ ਖੋਲ੍ਹਿਆ ਹੈ। ਉਸ ਨੂੰ ਪਾਰਟੀਆਂ ਵਿੱਚ ਨੱਚਣ-ਗਾਉਣ ਵਾਲੀਆਂ ਕੁੜੀਆਂ ਚਾਹੀਦੀਆਂ ਹਨ। ਨੱਚਣਾ-ਟੱਪਣਾ ਸਿਖਾਉਣਗੇ, ਲੀੜਾ-ਲੱਤਾ ਵੀ ਦੇਣਗੇ। ਢਿਮਰੀ ਕਹਿੰਦਾ ਸੀ, ਜੇ ਜੀਅ ਲਾ ਕੇ ਕੰਮ ਸਿੱਖ ਲਿਆ ਤਾਂ ਪੱਚੀ ਹਜ਼ਾਰ ਤਨਖ਼ਾਹ ਦੇਣਗੇ ਤੇ ਵੇਲਾਂ ਵਿੱਚੋਂ ਹਿੱਸਾ ਪੱਤੀ ਅੱਡ ਤੋਂ। ਢਿਮਰੀ ਕਹਿੰਦਾ ਸੀ, ਜੇ ਦਿਲਜਾਨ ਹਾਂ ਕਰੇ ਤਾਂ ਉਹ ਆਪਣੀ ਕੁੜੀ ਨੂੰ ਵੀ ਭੇਜਣ ਨੂੰ ਤਿਆਰ ਹੈ। ਇਕੱਲੀ ਨੂੰ ਭੇਜਣ ਨੂੰ ਤਾਂ ਉਸਦਾ ਵੀ ਹੌਸਲਾ ਨਹੀਂ ਪੈਂਦਾ। ਮਾਂ ਦੀ ਗੱਲ ਸੁਣ ਕੇ ਦਿਲਜਾਨ ਸੁੰਨ ਹੋ ਗਈ। ਕਰਤਾਰੋ ਫੇਰ ਅੱਗੇ ਬੋਲੀ, ਦੇਖ ਧੀਏ, ਤੇਰੇ ਨਾਲ ਕੋਈ ਜ਼ੋਰ-ਜ਼ਬਰਦਸਤੀ ਨਹੀਂ ਹੈ। ਜੇ ਤੇਰਾ ਚਿੱਤ ਕਰੇ ਤਾਂ ਹਾਂ ਕਰੀਂ, ਨਹੀਂ ਤਾਂ ਜਿਵੇਂ ਰੱਬ ਆਸਰੇ, ਜਿਵੇਂ ਪਹਿਲਾਂ ਲੰਘ ਰਹੀ ਐ, ਅਗਾਂਹ ਨੂੰ ਸਹੀ। ਪਰ ਧੀਏ, ਗ਼ਰੀਬ ਨੂੰ ਅਖ਼ੀਰ ਗ਼ਰੀਬੀ ਵਾਲਾ ਅੱਕ ਚੱਬਣਾ ਹੀ ਪੈਂਦਾ। ਗ਼ਰੀਬ ਦੀ ਕਾਹਦੀ ਮਰਜ਼ੀ, ਉਹ ਤਾਂ ਜਮਾਂ ਖਿੱਦੋ ਜਿਹਾ ਹੁੰਦਾ ਹੈ। ਸਮਾਜ ਜਿੱਧਰ ਨੂੰ ਲੱਤ ਮਾਰਦਾ ਹੈ, ਉੱਧਰ ਨੂੰ ਰੁੜ੍ਹ ਜਾਂਦਾ ਹੈ। ਕਰਤਾਰੋ ਦਿਲਜਾਨ ਨੂੰ ਸਮਝਾਉਂਦੀ ਬੋਲੀ। ਦਿਲਜਾਨ ਆਪਣੇ ਹੰਝੂ ਅੰਦਰ ਹੀ ਪੀ ਗਈ। ਉਹ ਮਾਂ ਦੀ ਮਜਬੂਰੀ ਨੂੰ ਸਮਝਦੀ ਹੈ। ਉਸਨੇ ਕੌੜਾ ਘੁੱਟ ਭਰਦੀ ਨੇ ਕਿਹਾ।
ਨਹੀਂ, ਨਹੀਂ, ਆਹ ਪੱਚੀ ਹਜ਼ਾਰ ਵਾਲਾ ਅੰਕੜਾ ਸਾਨੂੰ ਮੁਆਫ਼ਕ ਨਹੀਂ ਹੈ। ਪਿਤਾ ਜੀ ਵੀ ਤਾਂ ਠੇਕੇ ਉੱਤੇ ਪੱਚੀ ਹਜ਼ਾਰ 'ਤੇ ਹੀ ਲੱਗੇ ਸੀ। ਢਿਮਰੀ ਨੂੰ ਕਹੀਂ ਮਾਂ, ਮੈਂ ਜਾਂ ਤਾਂ ਚੌਵੀ ਨਹੀਂ ਤਾਂ ਛੱਬੀ ਹਜ਼ਾਰ ਲਊਂ। ਇੰਨਾ ਕਹਿ ਕੇ ਦਿਲਜਾਨ ਆਪਣੇ ਹੰਝੂ ਨਾ ਰੋਕ ਸਕੀ ਤੇ ਲਿਪਟ ਕੇ ਮਾਂ ਨਾਲ ਰੋਣ ਲੱਗੀ। ਕਰਮਾਂ ਮਾਰੀਏ, ਨਾ ਰੋ ਧੀਏ, ਪਤਾ ਨਹੀਂ ਰੱਬ ਕਿਹੜਿਆਂ ਰੰਗਾਂ ਵਿੱਚ ਰਾਜ਼ੀ। ਅਜੇ ਹੋਰ ਪਤਾ ਨਹੀਂ ਕਿਹੜੇ ਇਮਤਿਹਾਨ ਲੈਣੇ ਨੇ ਉਸਨੇ। ਕਰਤਾਰੋ ਵੀ ਆਪਣੇ ਹੰਝੂ ਰੋਕ ਨਾ ਸਕੀ। ਦੋਵਾਂ ਮਾਵਾਂ ਧੀਆਂ ਚੁੱਪ ਹੋਈਆਂ ਤਾਂ ਸਾਰਾ ਦਿਨ ਇੱਕ ਦੂਜੇ ਨਾਲ ਨਹੀਂ ਬੋਲੀਆਂ। ਸ਼ਾਮ ਨੂੰ ਢਿਮਰੀ ਆਇਆ ਹੈ। ਉਹ ਹਾਂ ਨਾ ਪੁੱਛਣ ਆਇਆ ਹੈ। ਫੇਰ ਥਮਾ ਕਿਆ ਰੇ ਕਰੀ? ਕਿਆ ਕਹਾਂ ਮੈਂ ਛੋਕਰੀਆਂ ਜਾਣੀਆਂ ਕਿ ਨਾ? ਕਰਤਾਰੋ ਦਿਲਜਾਨ ਨੂੰ ਕੋਲ ਬੁਲਾ ਕੇ ਬੋਲੀ। ਧੀਏ, ਮੈਂ ਵੀ ਦਿਲ ਉੱਤੇ ਪੱਥਰ ਰੱਖ ਕੇ ਤੈਨੂੰ ਪੁੱਛਿਆ ਸੀ। ਪੁੱਤ, ਬਗੈਰ ਕਿਸੇ ਦਬਾਅ ਤੋਂ ਦੱਸੀਂ ਧੀਏ, ਤੇਰੀ ਹਾਂ ਹੈ ਜਾਂ ਕਿ ਨਾ? ਕਰਤਾਰੋ ਦਿਲਜਾਨ ਦਾ ਸਿਰ ਪਲੋਸਦੀ ਬੋਲੀ। ਮੇਰੀ ਹਾਂ ਤਾਂ ਤੇਰੇ ਨਾਲ ਐ, ਤੂੰ ਜਿਵੇਂ ਕਹੇਂ ਮਾਂ ਮੈਂ ਤਾਂ ਉਵੇਂ ਹੀ ਰਾਜ਼ੀ ਆਂ। ਦਿਲਜਾਨ ਆਪਣੀ ਸਹਿਮਤੀ ਜ਼ਾਹਿਰ ਕਰਦੀ ਬੋਲੀ। ਅਗਲੇ ਦਿਨ ਸਵੇਰੇ ਦਿਲਜਾਨ, ਢਿਮਰੀ, ਢਿਮਰੀ ਦੀ ਧੀ ਜਸਪ੍ਰੀਤ ਤਿਆਰ ਹੋ ਕੇ ਮੁਹਾਲੀ ਨੂੰ ਬੱਸ ਚੜ੍ਹਨ ਲਈ ਖੜ੍ਹੇ ਹਨ। ਦਿਲਜਾਨ ਨੇ ਆਪਣਾ ਸਿਰ ਚੁੰਨੀ ਨਾਲ ਢੱਕਿਆ ਹੋਇਆ ਹੈ। ਨੀਵੀਂ ਪਾਈ ਖੜ੍ਹੀ ਹੈ ਕਦੋਂ ਦੀ ਦਿਲਜਾਨ। ਉਹ ਕਦੇ-ਕਦੇ ਚੰਡੀਗੜ੍ਹ ਗਰੁੱਪ ਆਫ਼ ਕਾਲਜ the building ਨੂੰ ਦੇਖ ਲੈਂਦੀ ਹੈ। ਉਸ ਕਾਲਜ ਵੱਲ ਜਾਂਦੇ ਰਾਹ ਨੂੰ ਦੇਖਦੀ ਤੇ ਜਿਸ ਰਾਹ ਉੱਤੇ ਕਿਸਮਤ ਨੇ ਲਿਆ ਕੇ ਖੜ੍ਹਾ ਕਰ ਦਿੱਤਾ, ਫਿਰ ਉਸ ਨੂੰ ਦੇਖਦੀ। ਕਦੇ-ਕਦੇ ਅੱਖ ਛਲਕ ਆਉਂਦੀ ਤਾਂ ਸਭ ਤੋਂ ਚੋਰੀ ਹੰਝੂ ਸਾਫ਼ ਕਰ ਲੈਂਦੀ। ਕੋਲ ਖੜ੍ਹਾ ਢਿਮਰੀ ਸਭ ਸਮਝ ਰਿਹਾ ਹੈ। ਮਨ ਹੀ ਮਨ ਸੋਚ ਰਿਹਾ ਹੈ, ਕਿਵੇਂ ਜ਼ਿੰਦਗੀ ਬੇਵੱਸ ਹੋ ਜਾਂਦੀ ਹੈ ਤੇ ਕਿਹੜੇ-ਕਿਹੜੇ ਨਾਚ ਨਚਾਉਂਦੀ ਹੈ। ਬੱਸ ਆਈ ਤਾਂ ਬੱਸ ਚੜ੍ਹ ਕੇ ਜਾ ਪਹੁੰਚੇ ਹਨ ਮੁਹਾਲੀ, ਬਾਬਾ ਡੀ ਜੇ ਵਾਲਿਆਂ ਦੇ ਦਫ਼ਤਰ ਵਿੱਚ। ਡੀ ਜੇ ਦਾ ਮਾਲਕ ਦਿਲਜਾਨ ਦਾ ਕੱਦ-ਕਾਠ, ਰੂਪ-ਰੰਗ ਦੇਖ ਕੇ ਖੁਸ਼ ਹੁੰਦਾ ਬੋਲਿਆ। ਕਮਾਲ ਕਰਤੀ ਢਿਮਰੀ, ਆਹ ਕੁੜੀ ਲਿਆ ਕੇ ਤਾਂ। ਤੂੰ ਸਾਡੇ ਡੀ ਜੇ ਵਿੱਚ ਰੂਹ ਫੂਕ ਦਿੱਤੀ। ਕੱਪੜੇ, ਚੂੜੀਆਂ, ਕਾਂਟੇ, ਸੁਰਖੀ ਬਿੰਦੀ, ਲਿਪਸਟਿਕ, ਪਰਾਂਦੀ, ਪੰਜਾਬੀ ਜੁੱਤੀਆਂ ਬਹੁਤ ਕੁਝ ਲੈ ਦਿੱਤਾ ਡੀ ਜੇ ਵਾਲਿਆਂ ਨੇ ਦੋਵਾਂ ਕੁੜੀਆਂ ਨੂੰ। ਇੰਨਾ ਸਮਾਨ ਇੱਕੋ ਵਾਰ ਵਿੱਚ ਕਦੇ ਦਿਲਜਾਨ ਨੇ ਸੁਪਨੇ ਵਿੱਚ ਵੀ ਨਹੀਂ ਸੀ ਖਰੀਦਿਆ। ਕੁਝ ਪੈਸੇ ਜੇਬ ਖਰਚਾ ਮਿਲ ਗਿਆ। ਕੱਲ੍ਹ ਤੋਂ ਭੰਗੜੇ ਗਿੱਧੇ ਦਾ ਰਿਆਜ਼ ਸ਼ੁਰੂ। ਖੁਸ਼, ਬਹੁਤ ਖੁਸ਼ ਹੈ ਦਿਲਜਾਨ। ਇਹ ਭੰਗੜਾ ਗਿੱਧਾ ਸਾਡੇ ਪੰਜਾਬੀਆਂ ਦੇ ਖੂਨ ਵਿੱਚ ਹੈ। ਅਸੀਂ ਘੋੜੇ ਦੀ ਠਾਪ ਉੱਤੇ ਵੀ ਨੱਚ ਸਕਦੇ ਹਾਂ। ਚਾਰ ਦਿਨ ਭੰਗੜਾ ਸਿੱਖਿਆ ਤਾਂ ਸਭ ਦੇ ਹੱਥ ਪੈਰ ਚੱਲ ਪਏ। ਪਹਿਲਾ ਪ੍ਰੋਗਰਾਮ ਵੀ ਬੁੱਕ ਹੋ ਗਿਆ ਹੈ। ਕਿਸੇ ਦੇ ਘਰ ਲੋਹੜੀ ਹੈ, ਉਹਨਾਂ ਨੇ ਬੁੱਕ ਕਰਿਆ ਹੈ ਆਰਕੈਸਟਰਾ। ਕਈ ਦਿਨ ਹੋ ਗਏ ਨੇ ਦਿਲਜਾਨ ਅਤੇ ਜਸਪ੍ਰੀਤ ਰੋਜ਼ ਆ ਕੇ ਸਵੇਰੇ-ਸਵੇਰੇ ਲਾਂਡਰਾਂ ਚੌਂਕ ਤੋਂ ਬੱਸ ਫੜਦੀਆਂ ਹਨ। ਜਦੋਂ ਉਹ ਬੱਸ ਚੜ੍ਹ ਰਹੀਆਂ ਹੁੰਦੀਆਂ ਹਨ, ਕੋਈ ਹੈ ਜੋ ਰੋਜ਼ ਉਹਨਾਂ ਨੂੰ ਦੇਖਦਾ ਹੈ। ਉਹ ਹਰ ਰੋਜ਼ ਉਡੀਕ ਰਿਹਾ ਹੁੰਦਾ ਹੈ ਦਿਲਜਾਨ ਨੂੰ। ਜਦੋਂ ਉਹ ਬੱਸ ਚੜ੍ਹ ਜਾਂਦੀਆਂ ਹਨ ਤਾਂ ਉਹ ਕਾਲਜ ਚਲਿਆ ਜਾਂਦਾ ਹੈ।
ਅੱਜ ਦੀ ਰਾਤ ਪਹਿਲਾ ਪ੍ਰੋਗਰਾਮ ਹੈ, ਦਿਲਜਾਨ ਜਸਪ੍ਰੀਤ ਨੂੰ ਬੋਲੀ। ਜੱਸ ਯਾਰ, ਮੈਨੂੰ ਨਾ ਘਬਰਾਹਟ ਜਿਹੀ ਹੋ ਜਾਂਦੀ ਐ। ਪਤਾ ਨਹੀਂ ਐਨੇ ਲੋਕਾਂ ਦੇ ਸਾਹਮਣੇ ਮੇਰੇ ਕੋਲੋਂ ਨੱਚ ਵੀ ਹੋਊ। ਤੇਰੀ ਨਾ ਇੱਕ ਪ੍ਰੋਬਲਮ ਐ, ਤੂੰ ਨਾ ਸੋਚਦੀ ਬਹੁਤ ਐ। ਹੋ ਜਾਏਗੀ ਜੋ ਹੋਏਗਾ। ਸਾਨੂੰ ਕਿਹੜਾ ਕੋਈ ਤਮਗਾ ਮਿਲਣਾ। ਪੈਸੇ ਮਾਲਕਾਂ ਨੇ ਪਹਿਲਾਂ ਲੈ ਲਏ ਨੇ। ਚਾਰ ਲੱਤਾਂ ਇੱਧਰ, ਚਾਰ ਲੱਤਾਂ ਉੱਧਰ, ਬੜਾ ਪਤਾ ਲੱਗਦਾ ਸ਼ਰਾਬੀਆਂ ਨੂੰ। ਹਾਏ ਹਾਏ, ਉੱਥੇ ਸ਼ਰਾਬੀ ਵੀ ਹੋਣਗੇ? ਦਿਲਜਾਨ ਘਬਰਾ ਕੇ ਬੋਲੀ। ਰੈਣ ਸਬਾਈ ਉੱਤੇ ਨਹੀਂ ਚੱਲੀ ਤੂੰ, ਪਾਰਟੀ ਵਿੱਚ ਚੱਲੀ ਏਂ। ਸ਼ਰਾਬ ਦੇ ਨਾਲ ਸ਼ਬਾਬ ਦਾ ਤੜਕਾ ਲਾਉਣ ਲਈ ਆਪਾਂ ਨੂੰ ਸੱਦਿਆ ਏ। ਪੈਸਿਆਂ ਵਾਲਿਆਂ ਦੇ ਚੋਚ 'ਤੇ ਸਾਡੀ ਰੋਜ਼ੀ-ਰੋਟੀ ਐ। ਸਮਝਦੀ ਨਹੀਂ ਤੂੰ, ਰੋਜ਼ ਤਾਂ ਦੱਸਦਾ ਹੁੰਦਾ ਉਸਤਾਦ ਭੰਗੜੇ ਵਿੱਚ ਕਿ ਅਸੀਂ ਭੰਗੜਾ ਤਾਂ ਪਾਉਣਾ ਏ, ਪਰ ਸੈਕਸੀ ਭੰਗੜਾ ਪਾਉਣਾ ਏ। ਹਾ-ਹਾ-ਹਾ, ਜਸਪ੍ਰੀਤ ਹੱਸਦੀ ਹੋਈ ਬੋਲੀ। ਜਿਵੇਂ ਹੀ ਮੋਹਾਲੀ ਆਇਆ, ਦੋਵੇਂ ਬੱਸ ਵਿੱਚੋਂ ਉਤਰੀਆਂ ਅਤੇ ਆਰਕੈਸਟਰਾ ਵੱਲ ਤੁਰ ਪਈਆਂ। ਉਸਤਾਦ ਬੋਲਿਆ, ਆਪੋ ਆਪਣੇ ਅਟੈਚੀ ਤਿਆਰ ਕਰ ਲਵੋ, ਦੁਪਹਿਰੇ ਭੋਰਾ ਆਰਾਮ ਕਰ ਲਵੋ, ਫਿਰ ਰਾਤ ਨੂੰ ਜਿੰਨੀ ਦੇਰ ਪਾਰਟੀ ਐ ਜਾਗਣਾ ਪੈਣਾ। ਸ਼ਾਮ ਨੂੰ ਗੱਡੀ ਭਰ ਕੇ ਜਾ ਪਹੁੰਚੇ ਹਨ ਪਾਰਟੀ ਵਾਲਿਆਂ ਦੇ ਘਰੇ। ਵਿੱਚ-ਵਿੱਚ ਮੁੰਡੇ ਆਉਂਦੇ ਤੇ ਨੱਚਣ ਵਾਲੀਆਂ ਕੁੜੀਆਂ ਨੂੰ ਤਾੜ ਕੇ ਜਾਂਦੇ। ਦਿਲਜਾਨ ਚੁੰਨੀ ਨਾਲ ਸਿਰ ਢੱਕੀ ਬੈਠੀ ਏ। ਕਿਸੇ ਨੇ ਉਸ ਵੱਲ ਦੇਖ ਕੇ ਕਿਹਾ, ਓਏ ਆਹ ਮਾਲ ਤਾਂ ਜਮਾਂ ਬਲੌਰ ਵਰਗਾ ਏ। ਡੀਜੇ ਉੱਤੇ ਧਾਰਮਿਕ ਗੀਤ ਤੋਂ ਬਾਅਦ ਗਾਣੇ ਚੱਲ ਪਏ ਹਨ। ਕੁਝ ਦੇਰ ਵਿੱਚ ਭੰਗੜਾ ਸ਼ੁਰੂ ਹੋਣ ਵਾਲਾ ਹੈ। ਹਾਰ ਸ਼ਿੰਗਾਰ ਲਾ ਕੇ ਸਭ ਤਿਆਰ ਬੈਠੇ ਹਨ। ਜਿਵੇਂ ਹੀ ਭੰਗੜਾ ਸ਼ੁਰੂ ਹੋਇਆ, ਦਿਲਜਾਨ ਕੰਬਦੀਆਂ ਲੱਤਾਂ ਨਾਲ ਸਟੇਜ ਉੱਤੇ ਆਈ। ਡਾਂਸ ਸ਼ੁਰੂ ਹੋ ਗਿਆ ਹੈ। ਦਿਲਜਾਨ ਨੱਚ ਰਹੀ ਹੈ ਅਤੇ ਮਨ ਹੀ ਮਨ ਸੋਚ ਰਹੀ ਹੈ, ਜਿਸ ਖੁਸ਼ੀ ਦੀ ਉਸਨੂੰ ਕੋਈ ਖੁਸ਼ੀ ਨਹੀਂ ਹੈ, ਉਸ ਉੱਤੇ ਨੱਚਣਾ ਕਿੰਨਾ ਮੁਸ਼ਕਲ ਹੈ। ਕਿਵੇਂ ਨਾ ਕਿਵੇਂ ਆਪਣੇ ਡਰ ਘਬਰਾਹਟ ਨੂੰ ਆਪਣੇ ਅੰਦਰ ਲੁਕੋ ਕੇ ਚਿਹਰੇ ਉੱਤੇ ਮੁਸਕਰਾਹਟ ਬਣਾਈ ਰੱਖਣ ਦੀ ਕੋਸ਼ਿਸ਼ ਕਰ ਰਹੀ ਹੈ ਦਿਲਜਾਨ। ਅਜੇ ਪਾਰਟੀ ਵਿੱਚ ਸ਼ੋਰ ਸ਼ਰਾਬਾ ਸ਼ੁਰੂ ਨਹੀਂ ਹੋਇਆ। ਸਭ ਸਹਿਜੇ ਹੀ ਚੱਲ ਰਿਹਾ ਹੈ। ਕੁਝ ਦੇਰ ਬਾਅਦ ਉਹ ਗੀਤ ਸ਼ੁਰੂ ਹੋ ਗਏ ਜਿਨ੍ਹਾਂ ਨੂੰ ਅੱਜ-ਕੱਲ੍ਹ ਗਾਇਕੀ ਦੀ ਭਾਸ਼ਾ ਵਿੱਚ ਚੱਕਵੇਂ ਗੀਤ ਕਿਹਾ ਜਾਂਦਾ ਹੈ। ਲੱਕ ਟਵੰਟੀ ਏਟ ਕੁੜੀ ਦਾ, ਫੋਰਟੀ ਸੈਵਨ ਵੇਟ ਕੁੜੀ ਦਾ। ਜਿਵੇਂ ਸਿਖਾਇਆ ਗਿਆ ਸੀ, ਦਿਲਜਾਨ ਨੇ ਇਸ ਗੀਤ ਉੱਤੇ ਲੱਕ ਦੇ ਝੂਟੇ ਮਾਰੇ ਤਾਂ ਖ਼ਾਨਦਾਨੀ ਲੋਕ ਔਕਾਤ ਤੋਂ ਬਾਹਰ ਆ ਗਏ। ਨੱਚਦੇ-ਨੱਚਦੇ ਘਟੀਆ-ਘਟੀਆ ਹਰਕਤਾਂ, ਕਮੀਨੇ-ਕਮੀਨੇ ਇਸ਼ਾਰੇ ਸ਼ੁਰੂ ਹੋ ਗਏ। ਜਿਵੇਂ ਹੀ ਗੀਤ ਖ਼ਤਮ ਹੋਇਆ, ਦਿਲਜਾਨ ਸਟੇਜ ਤੋਂ ਥੱਲੇ ਆ ਗਈ ਅਤੇ ਕੁਰਸੀ ਉੱਤੇ ਬੈਠ ਕੇ ਜੱਗੇ ਨੂੰ ਯਾਦ ਕਰਕੇ ਰੋਣ ਲੱਗ ਪਈ।
ਦੇਖ ਲਓ ਅੱਜ ਆਪਣੀ ਦਿਲਜਾਨ ਨੂੰ, ਕੀ ਕੀ ਇਸ਼ਾਰੇ ਕਰਦੇ ਨੇ ਲੋਕ। ਉਸ ਨੂੰ ਮਹਿਸੂਸ ਹੋ ਰਿਹਾ ਸੀ ਜਿਵੇਂ ਉਹ ਅੱਖ ਝਮਕਦਿਆਂ ਹੀ ਕੋਈ ਘਟੀਆ, ਸਸਤੀ ਤੇ ਵਿਕਾਊ ਬਣ ਗਈ ਹੋਵੇ। ਉਸ ਤੋਂ ਇਹ ਸਭ ਕੁਝ ਬਰਦਾਸ਼ਤ ਨਹੀਂ ਹੋ ਰਿਹਾ। ਜਦ ਨੂੰ ਬਾਹਰੋਂ ਵੇਟਰ ਆਇਆ ਅਤੇ ਇੱਕ ਪਰਚੀ ਫੜਾ ਗਿਆ ਤੇ ਬੋਲਿਆ, "ਇਸ ਨੰਬਰ 'ਤੇ ਫੋਨ ਕਰ ਲਵੀਂ, ਤੈਨੂੰ ਮਿਲਣ ਨੂੰ ਕਹਿੰਦਾ ਹੈ। ਉਸ ਨੂੰ ਕਹੀਂ ਆਪਣੀ ਮਾਂ ਨੂੰ ਨੰਬਰ ਭੇਜ ਦੇਵੇ। ਖ਼ਬਰਦਾਰ ਜੇ ਮੇਰੇ ਕੋਲ ਫੇਰ ਕੋਈ ਪਰਚੀ ਲੈ ਕੇ ਆਇਆ ਤਾਂ।" ਦਿਲਜਾਨ ਗੁੱਸੇ ਵਿੱਚ ਵੇਟਰ ਨੂੰ ਬੋਲੀ। ਉੱਥੇ ਕਿਹੜਾ ਇੱਕ ਵੇਟਰ ਸੀ, ਕੁਝ ਹੀ ਦੇਰ ਵਿੱਚ ਪਰਚੀਆਂ ਦਾ ਢੇਰ ਲੱਗ ਗਿਆ। ਕੱਪੜੇ ਬਦਲ ਕੇ ਅਗਲੇ ਗੀਤ ਉੱਤੇ ਨੱਚਣ ਲਈ ਤਿਆਰ ਖੜ੍ਹੀ ਹੈ ਦਿਲਜਾਨ। ਡੀਜੇ ਵਾਲੇ ਨੇ ਗੀਤ ਲਾਇਆ ਹੈ, ਚੱਕ ਲੋ ਰਿਵਾਲਵਰ ਰਾਫਲਾਂ ਬਈ ਕਬਜ਼ਾ ਲੈਣਾ ਏ। ਸ਼ਰਾਬ ਦਾ ਦੌਰ ਸ਼ੁਰੂ ਹੋਏ ਨੂੰ ਕਾਫ਼ੀ ਸਮਾਂ ਹੋ ਗਿਆ ਹੈ। ਜਿਸ ਨੇ ਕਦੇ ਕੁੱਤੇ ਨੂੰ ਸੋਟੀ ਨਹੀਂ ਸੀ ਮਾਰੀ, ਉਹ ਵੀ ਆਪਣੇ ਆਪ ਨੂੰ ਖੜ੍ਹਾ ਸੂਰਮਾ ਸਮਝ ਰਿਹਾ ਹੈ। ਦਿਲਜਾਨ ਨੂੰ ਨੱਚਦੀ ਨੂੰ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ, ਨੱਚਣ ਵਾਲੇ ਜ਼ਮੀਨ ਉੱਤੇ ਨਹੀਂ ਬਲਕਿ ਉਸ ਉੱਤੇ ਕਬਜ਼ਾ ਕਰਨ ਦੀ ਗੱਲ ਕਰ ਰਹੇ ਹੋਣ। ਪਾਰਟੀ ਖ਼ਤਮ ਹੋਣ ਵਾਲੀ ਹੈ। ਗੀਤ ਲਾਇਆ ਹੈ, ਆਟੇ ਵਾਂਗੂੰ ਗੁੰਨ੍ਹਤੀ ਬੇਗਾਨੇ ਪੁੱਤ ਨੇ। ਸ਼ਰਾਬੀ ਮਾਵਾਂ ਭੈਣਾਂ ਬੈਠਿਆਂ ਤੋਂ ਵੀ ਆਪੇ ਤੋਂ ਬਾਹਰ ਹੋਏ ਪਏ ਨੇ। ਬਹੁਤ ਰੋਕਣ ਦੇ ਬਾਅਦ ਵੀ ਸਟੇਜ ਉੱਤੇ ਚੜ੍ਹ ਆਉਂਦੇ ਹਨ। ਦਿਲਜਾਨ ਅਤੇ ਹੋਰ ਕੁੜੀਆਂ ਨੂੰ ਫੜਨ ਨੂੰ ਜਾਂਦੇ ਹਨ। ਦਿਲਜਾਨ ਦੇ ਨੱਚਦੀ-ਨੱਚਦੀ ਦੇ ਹੰਝੂ ਵਹਿ ਤੁਰੇ ਹਨ। ਕਿਸੇ ਨੂੰ ਉਸ ਦੇ ਹੰਝੂ ਦਿਖਾਈ ਨਹੀਂ ਦੇ ਰਹੇ। ਸਭ ਨੂੰ ਉਸ ਦੇ ਜਿਸਮ ਦੇ ਉਭਾਰ ਹੀ ਨਜ਼ਰ ਆ ਰਹੇ ਹਨ। ਗਾਣਾ ਖ਼ਤਮ ਹੋਇਆ ਤੇ ਜਸਪ੍ਰੀਤ ਦਿਲਜਾਨ ਕੋਲ ਆ ਕੇ ਬੋਲੀ, "ਦਿਲਜਾਨ, ਆ ਜਾ ਰੋਟੀ ਖਾ ਲੈ।" ਦਿਲਜਾਨ ਗੁੱਸੇ ਵਿੱਚ ਬੋਲੀ, "ਤੂੰ ਖਾ ਲੈ, ਮੈਂ ਇਹਨਾਂ ਜਾਨਵਰਾਂ ਦੇ ਘਰ ਦੀ ਰੋਟੀ ਨਹੀਂ ਖਾਣੀ।" ਜਿਵੇਂ ਹੀ ਉਹ ਵਾਪਸ ਤੁਰੇ, ਦਿਲਜਾਨ ਨੇ ਉਸਤਾਦ ਨੂੰ ਕਿਹਾ, "ਮੈਂ ਕੱਲ੍ਹ ਤੋਂ ਕੰਮ ਉੱਤੇ ਨਹੀਂ ਆਵਾਂਗੀ। ਇਹ ਸਭ ਮੇਰੇ ਵੱਸ ਦਾ ਨਹੀਂ।" ਉਧਰ ਘਰੇ ਮਾਂ ਤੜਫ ਰਹੀ ਹੈ। ਅੱਧੀ ਰਾਤ ਹੋ ਗਈ ਹੈ। ਜਵਾਨ ਜਹਾਨ ਧੀ ਪਹਿਲੀ ਵਾਰ ਘਰੋਂ ਬਾਹਰ ਰਹੀ ਹੈ। ਉਹ ਪਈ ਸੋਚ ਰਹੀ ਹੈ, ਪਤਾ ਨਹੀਂ ਕੀ ਬੀਤ ਰਹੀ ਹੋਣੀ ਹੈ ਦਿਲਜਾਨ ਉੱਤੇ। ਮੈਨੂੰ ਮਾਫ਼ ਕਰ ਦੇ, ਮਾਫ਼ ਕਰ ਦੇ ਧੀਏ। ਜਦ ਨੂੰ ਬਾਹਰ ਹਾਰਨ ਵੱਜਿਆ ਤੇ ਉਹ ਉੱਠ ਕੇ ਬਾਹਰ ਬੂਹਾ ਖੋਲ੍ਹਣ ਗਈ ਤਾਂ ਦਿਲਜਾਨ ਉਸ ਨਾਲ ਬਗੈਰ ਬੋਲਿਆਂ ਹੀ ਅੰਦਰ ਚਲੀ ਗਈ। ਇਹ ਸੀ ਜੀ ਕਹਾਣੀ ਦਾ ਭਾਗ ਦੂਜਾ। ਕਹਾਣੀ ਦਾ ਭਾਗ ਤੀਜਾ ਕੱਲ੍ਹ ਆਵੇਗਾ ਜੀ। ਕਹਾਣੀ ਚੰਗੀ ਲੱਗੀ ਤਾਂ ਲਾਈਕ, ਸ਼ੇਅਰ, comment ਅਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਬਹੁਤ ਬਹੁਤ ਧੰਨਵਾਦ।